ਵੱਖਰੇ ਹੋਣੇ ਐ। ਭਰਾਵਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ।
ਸੁਰਜੀਤ ਸਿੰਘ ਕੱਦੋਂ, ਆ ਜਾਓ, ਤੁਹਾਡਾ ਸਨਮਾਨ ਕਰਨ, ਆ ਜਾਓ। ਸੁਰਜੀਤ ਸਿੰਘ ਕੱਦੋਂ ਪ੍ਰਧਾਨ ਸਾਹਿਬ ਨੇ ਜੀ, ਵੱਡਾ ਟੂਰਨਾਮੈਂਟ ਕਰਾਉਂਦੇ ਨੇ ਆਪਣੇ ਪਿੰਡ ਕੱਦੋਂ ਜੀ।
ਲਓ, ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਜ਼ਿਲ੍ਹੇ ਮਾਨਸੇ ਦਾ ਸ਼ੀਰਾ ਚੱਕ ਅਲੀ ਸ਼ੇਰ ਪਿੰਡ ਦਾ, ਟਰੈਕਟਰਾਂ ਦਾ ਜੇਤੂ। ਮੇਰੇ ਪੰਜਾਬੀ ਵੀਰਿਓ, ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਲਓ, ਪਹਿਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ ਤੇ ਦੂਜੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਵੀ ਕੀ ਇਸ਼ਾਰਾ, ਕੀ ਫੈਸਲੇ ਹੈ ਵੀ ਨੰਬਰ ਇਸ ਵੇਲੇ ਕਹਿੰਦੇ ਸ਼ੀਰਾ ਚੱਕ ਅਲੀ ਸ਼ੇਰ ਪਿੰਡ ਵਾਲਾ ਆਪਣੀ ਟੀਮ ਦੇ ਹਿੱਸੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਲਓ, ਅਗਲੀ ਕਬੱਡੀ ਪਾਉਣ ਦੇ ਵਾਸਤੇ ਦੁੱਲਾ ਮਾਮੂਪੁਰੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ।
ਦੁੱਲਾ ਮਾਮੂਪੁਰੀਆ।
ਵਾਧਾ ਹੋਇਆ।
ਰਾਹ ਦੇ ਵਿੱਚ ਬੋਲੀ ਹੋਣੀ ਬੈਠੀ ਜਾਣ ਕੇ, ਦੁੱਲਿਆ ਵੇ ਟੋਕਰਾ ਚੁਕਾਈ ਆਣ ਕੇ। ਅੱਗੇ ਕਿਹੜਾ ਦੁਨੀਆ ਦੇ ਦਿਲਾਂ ਵਿੱਚ ਭੁੱਲਾ ਏ, ਨੱਚਦਾ ਜੋ ਆਉਂਦਾ ਇੱਕ ਸੁਰਖਪੁਰੀਆ ਦੁੱਲਾ ਏ। ਸੁਰਖਪੁਰੀਏ ਦੁੱਲੇ ਨੇ ਕਹਿੰਦੇ ਕਬੱਡੀ ਦੀ PhD ਕੀਤੀ ਹੈ। ਉਦੋਂ ਬਾਅਦ ਢੈਪੀ ਵਾਲਾ ਦੁੱਲਾ, ਇੱਕ ਫਿਰੋਜ਼ਪੁਰੀਆ ਦੁੱਲਾ, ਜਿਹਨੂੰ ਫਰਿਜਨੋ ਵਾਲਾ ਦੁੱਲਾ ਦੁਨੀਆ ਆਖਦੀ ਹੈ। ਪਰ ਆਹ ਮਾਨਕੀ ਵਾਲਾ ਕਹਿੰਦੇ ਸਵਰਗਵਾਸੀ ਦਰਸ਼ਨ ਸਿੰਘ ਜੀ ਕਬੱਡੀ ਕੋਚ ਦਾ ਚੰਡਿਆ ਹੋਇਆ ਪੱਠਾ। ਇਸ ਵੇਲੇ ਕਹਿੰਦੇ ਤਕੜਾ ਜੱਫਾ ਲਾ ਗਿਆ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਸਿੱਧੂ।
ਅਗਲੀਆਂ ਟੀਮਾਂ ਨੂੰ ਬੇਨਤੀ ਹੈ, ਕੜਿਆਣਾ ਤੇ ਬਾਬਾ ਪਿਆਰਾ ਸਿੰਘ ਕਬੱਡੀ ਕਲੱਬ ਝਾੜ ਸਾਹਿਬ ਦੀਆਂ ਟੀਮਾਂ ਆ ਜਾਣਗੀਆਂ ਅਗਲੇ ਮੈਚ ਦੇ ਲਈ। ਗੋਪੀ ਨੇ ਜੱਫਾ ਲਾ ਦਿੱਤਾ। ਲੈ ਵੀ ਗੋਪੀ ਬਾਈ, ਮੁਬਾਰਕਬਾਦ ਹੈ। ਘਲੋਟੀ ਦੇ ਕੱਪ ਤੇ ਕਾਕਾ ਘੁਡਾਣੀ ਅਮਰੀਕਾ ਵਾਲੇ ਨੇ ਐਲਾਨ ਕਰਵਾਇਆ ਸੀ ਵੀ ਵੱਡੇ ਕਬੱਡੀ ਕੱਪ ਕਿਸੇ ਵੀ ਆਉਣ ਵਾਲੇ ਕੱਪ ਤੇ, ਭਾਵੇਂ ਪੰਜਾਬ ਭਾਵੇਂ ਵਿਦੇਸ਼, ਟਰੈਕਟਰ ਨਾਲ ਸਨਮਾਨਿਆ ਜਾਊਗਾ ਗੋਪੀ ਮਾਨਕੀ ਵਾਲਾ। ਪਰ ਇਹਦੇ ਬਾਰੇ ਹਰਪ੍ਰੀਤ ਸੰਧੂ ਜੀ ਨੇ ਵਿਸਤਾਰ ਚ ਦੱਸਿਆ ਹੈ, ਸਰਨ ਸੰਧੂ ਨੇ ਦੱਸਿਆ ਹੈ। ਇਸ ਲਈ ਬਿੱਲਾ, ਬਿੱਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕੋਸ਼ਿਸ਼ ਕਰ ਰਿਹਾ ਲਹਿਲੀ ਵਾਲਾ, ਲਹਿਲੀ ਵਾਲਾ ਇਸ ਵੇਲੇ ਗੱਭਰੂ ਇਸੇ ਗਰਾਊਂਡ ਵਿੱਚੋਂ ਮੋਟਰਸਾਈਕਲ ਜਿੱਤਿਆ ਕਹਿੰਦੇ ਮੇਰੇ ਇਸ ਗੱਭਰੂ ਨੇ। ਬਿੱਲਾ ਲਹਿਲੀ ਬਨੂੜ ਵਾਲਾ ਲਾ ਕੇ ਜੱਫਾ, ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ ਹੈ ਮਾਮੂਪੁਰ ਦੀ ਟੀਮ ਦੇ ਲਈ। ਪਰ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਲਈ ਅਮਨ ਹੈ, ਸੈਂਪਰੀ ਵਾਲਾ ਮੈਨੂੰ ਲੱਗਦਾ ਹੈ ਕਿ ਕੋਈ ਹੋਰ ਹੈ, ਦੇਖਦੇ ਹਾਂ ਸ਼ਕਲ। ਪਰ ਆਹ ਜਾਫੀ ਵੀ ਬੜਾ ਚੀੜਾ ਜਾਫੀ ਹੈ ਪ੍ਰਧਾਨ ਸਾਹਿਬ ਕਦੋਂ, ਇਹ ਮੁੰਡਾ ਬੜੇ ਪੱਕੇ ਹੱਥ ਪਾਉਂਦਾ ਹੈ। ਅਸੀਂ ਜਿਹਨੂੰ ਹੱਥ ਪਾਇਆ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੇ ਹੱਥ ਡੌਲਿਆਂ ਤੇ ਮਾਣ ਬਈ, ਜਿਹੜੇ ਮੋਢਿਆਂ ਦੇ ਉੱਤੇ ਸੀਗੇ ਖੁੰਗਦੇ, ਉਹ ਮੁੱਠੀਆਂ 'ਚ ਮੀਚੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢ ਮੇਰਾ ਹੈ। ਲਓ, ਅਗਲੀ ਕਬੱਡੀ ਪਾਉਣ ਦੇ ਵਾਸਤੇ ਇਸ ਵੇਲੇ ਸ਼ੀਰਾ ਚੱਕ ਅਲੀ ਸ਼ੇਰ ਪਿੰਡ ਦਾ, ਇਸ ਇਲਾਕੇ ਦਾ ਗੀਤਕਾਰੀ ਦੇ ਖੇਤਰ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਗੱਲ ਹੁੰਦੀ ਹੈ ਕਿ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਏ ਰੁਤਬਾ ਮੂਸੇ ਵਾਲੇ ਦਾ। ਪਰ ਇਧਰਲੇ ਪਾਸੇ ਨੌਜਵਾਨ ਐਨ ਕਹਿੰਦੇ ਵੀ ਚੋਟੀ ਦਾ ਜੱਫਾ ਲਾ ਕੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ ਹੈ। ਲੈ ਵੀ ਕੜਿਆਣੇ ਵਾਲਿਆ, ਅਗਲੀ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਫੇਰ
ਦੁੱਲਾ, ਇਹ ਵੀ ਦੁੱਲਾ ਹੈ। ਉਧਰ ਪਹਿਲਾਂ ਵੀ ਵੱਡੇ ਮਾਣ, ਹੁਣ ਫੇਰ ਸਾਡੇ ਬਾਈ ਨੰਦੂ ਯੂਕੇ ਵੱਲੋਂ ਵੱਡੇ ਮਾਣ ਆ ਗਿਆ ਬੋਲਾਂ ਲਈ। ਔਰ ਕਹਿੰਦੇ ਵੀ 1000 ਰੁਪਇਆ ਕਰ ਦਿਓ ਜੱਫੇ ਦਾ, ਜਿਹੜਾ ਜਾਫੀ ਜੱਫਾ ਲਾਊ 1000 ਰੁਪਏ ਦੇ ਮਾਣ ਕੀਤੇ ਜਾਣਗੇ। ਉਧਰ ਹੈਪੀ ਸਰਪੰਚ ਕਾਨਪੁਰੀਆ ਵੀ ਸਾਡਾ ਵੀਰ ਕਹਿੰਦੇ ਜੁੜਿਆ ਹੋਇਆ ਲਾਈਵ ਆਪਣੇ ਸਾਥੀਆਂ ਦੇ ਨਾਲ।
ਹੈਪੀ ਸਰਪੰਚ ਕਾਨਪੁਰੀ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਸ਼ੀਰਾ ਮੈਦਾਨ ਵਿੱਚ ਵਧ ਰਿਹਾ, ਚੱਕ ਲਈ ਸ਼ੇਰ ਦੀ ਧਰਤੀ ਦਾ। ਮੂਵ ਸਪਰੇ ਗਰਾਊਂਡ 'ਚ ਪਹੁੰਚਾ ਦਿਓ ਬਿੱਟੂ, ਕਰੀਂ ਗੱਲ।
ਲਓ ਇਸ ਵੇਲੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ੀਰਾ ਚੱਕ ਲਈ ਸ਼ੇਰ ਪਿੰਡ ਦਾ। ਉੱਚਾ ਲੰਮਾ ਕੱਦ ਹੈ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਤਨ ਮਿੱਟੀ ਵਿੱਚ ਰਗੜਾਏ ਨੇ। ਅਸੀਂ ਹੱਸ ਕੇ ਜਰਿਆ ਦਰਦਾਂ ਨੂੰ ਜੋ ਸਾਡੇ ਹਿੱਸੇ ਆਏ ਨੇ। ਸੱਚ ਰਾਜਨ ਹੇੜੀ ਕਹਿੰਦਾ ਏ, ਸਾਡੀ ਆਪਣੀ ਬਾ ਕਹਾਣੀ ਏ। ਅਸੀਂ ਰੱਜ ਕੇ ਖੇਲਿਆ ਕੌਡੀ ਨੂੰ ਜੋ ਸਭਨਾਂ ਦੇ ਦਿਲਾਂ ਦੀ ਰਾਣੀ ਏ। ਅਸੀਂ ਰੱਜ ਕੇ ਖੇਲਿਆ ਕੌਡੀ ਨੂੰ ਜੋ ਸਭਨਾਂ ਦੇ ਦਿਲਾਂ ਦੀ ਰਾਣੀ ਏ। ਇਹ ਕਹਿੰਦੇ ਮਾਂ ਖੇਡ ਕਬੱਡੀ ਅੱਜ ਦੁਨੀਆ ਤੇ ਮੇਰੇ ਪੰਜਾਬੀ ਵੀਰੋ ਵੱਡੇ ਵੱਡੇ ਕੱਪ, ਲੱਖਾਂ ਕਰੋੜਾਂ ਦੇ ਇਨਾਮ ਔਰ 11 ਫਰਵਰੀ ਕਹਿੰਦੇ ਵਰਲਡ ਕੱਪ ਖੇਡਿਆ ਗਿਆ ਬਾਗੜੀਆਂ ਦੇ ਵਿੱਚ, ਵੱਡੇ ਇਨਾਮ ਦਿੱਤੇ ਗਏ।
ਜੀ USA ਤੇ ਅਮਰੀਕ ਕੈਨੇਡਾ, ਸਾਡੇ ਕੱਦੋਂ ਵਾਲੇ ਭਰਾ ਕਹਿੰਦੇ ਸ਼ੀਰੇ ਦੀਆਂ ਦੋ ਰੇਡਾਂ ਪੈਣਗੀਆਂ। ਤਰਲੋਚਨ ਤੋਚੀ USA ਤੇ ਅਮਰੀਕ ਮੁੰਡੀ ਕੈਨੇਡਾ ਉਹਨਾਂ ਵੱਲੋਂ 1000 ਦੀਆਂ ਪੈਣਗੀਆਂ ਸ਼ੀਰੇ ਦੀ ਦੋ ਰੇਡਾਂ। ਥੋੜ੍ਹਾ ਥੋੜ੍ਹਾ ਪਿੱਛੇ ਆ ਰਹੀ ਆਪਾਂ, ਕਿਉਂਕਿ ਸੰਗਤ ਨੂੰ, ਦਰਸ਼ਕਾਂ ਨੂੰ ਦੇਖਣ 'ਚ ਦਿੱਕਤ ਆਉਂਦੀ ਹੈ। ਜਿਹੜੇ ਆਹ ਸਾਡੇ ਵੀਰ ਖੜ੍ਹੇ ਆ ਇੱਧਰ, ਨੰਦੂ ਯੂਕੇ ਵੱਲੋਂ ਜੱਫੇ ਦਾ 1000 ਹੈ, ਜਿਹੜਾ ਜਾਫੀ ਜੱਫਾ ਲਾਊ 1000 ਮੇਰੇ ਵੀਰੋ ਮੈਦਾਨ ਵਿੱਚ। ਬਣੀ ਸਮਾਣੇ ਦੀਆਂ ਤਿੰਨ ਰੇਡਾਂ 2100 ਦੀਆਂ ਪੈਣਗੀਆਂ। ਨੰਦੂ ਯੂਕੇ ਵੱਲੋਂ ਅਗਲੀਆਂ ਤਿੰਨ ਰੇਡਾਂ 2100 ਦੀਆਂ ਪੈਣਗੀਆਂ। ਪਰ ਆਹ ਰੇਡ ਤੇ ਜੱਫਾ ਲੱਗ ਗਿਆ, ਸਰਪੰਚ ਸਾਹਿਬ ਦਿਓ 1000 ਅਗਲੀਆਂ ਤਿੰਨ ਰੇਡਾਂ। ਉਹ ਅਗਲੀਆਂ ਤੇ ਲਵਾਇਆ ਬਾਈ, ਅਗਲੀਆਂ ਤੇ। ਬਹੁਤ ਬਹੁਤ ਧੰਨਵਾਦ ਧਰਮਜੀਤ ਜੀ, ਸਾਡੇ ਸਰਪੰਚ ਸਾਹਿਬ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ ਲੜਕੀਆਂ ਦੇ 51,000 ਦੇ ਇਨਾਮ ਵੀ ਸਪਾਂਸਰ ਕੀਤੇ ਗਏ ਹੈ। ਸਾਡੇ ਸਰਪੰਚ ਸਾਹਿਬ ਕਹਿੰਦੇ ਵੀ ਪ੍ਰਬੰਧ ਸਾਡੀ ਕਮੇਟੀ ਦਾ ਧੰਨਵਾਦ ਕਰ ਦਿਓ ਵੀ ਪੂਰੇ ਟਾਪ ਦੇ ਪ੍ਰਬੰਧ ਕੀਤੇ ਹੋਏ ਹੈ। ਲਓ ਸਾਹਮਣੇ ਮੈਦਾਨ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਦੁੱਲਾ ਮੇਰੇ ਕਬੱਡੀ ਪਾ ਰਿਹਾ, ਮੌਲੀ ਬਾਦਬਾਨ ਦੀ ਧਰਤੀ। ਔਰ ਦੂਜੇ ਪਾਸੇ ਕਹਿੰਦੇ ਗੋਪੀ ਫਿਰ ਕੋਸ਼ਿਸ਼ ਕਰ ਰਿਹਾ, ਫਿਰ ਕੋਸ਼ਿਸ਼ ਕਰ ਰਿਹਾ, ਪਰ ਦੁੱਲਾ ਇਸ ਵੇਲੇ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। 1000 ਰੁਪਏ ਦੀ ਪਹਿਲੀ ਰੇਡ ਇਸ ਵੇਲੇ ਮੈਦਾਨ ਵਿੱਚ। ਲੈ ਵੀ ਰੌਰ ਕਰਦੇ ਗੱਲ।
ਲਓ ਕਹਿੰਦੇ ਸ਼ੀਰਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਹੈ। ਦੂਜੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਦੇਖਾਂਗੇ ਵੀ ਨੌਜਵਾਨ ਇਸ ਵੇਲੇ ਬਿੱਲਾ ਕੋਸ਼ਿਸ਼ ਕਰਦਾ ਹੋਇਆ, ਪਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਇਸ ਵੇਲੇ ਕਹਿੰਦੇ ਵੀ ਅਮਨਾ ਫੇਰ ਤਿਆਰ ਬਰ ਤਿਆਰ ਹੈ। ਉਧਰ ਸਾਡੇ ਵੀਰ ਦਮਨ ਇਟਲੀ, ਸ਼ਿੰਦਾ ਪੁਰਤਗਾਲ, ਦਵਿੰਦਰ USA, Karan USA, Vijay USA, Taran USA, Sharry USA, Gaggi USA, Jashan USA, Manu Spain, Jonty Spain, Vipin Spain, Simmu Italy ਤੇ ਨਾਲ ਜੱਗੀ ਰੰਗੀਆਂ, ਨਾਲ ਇੰਦਰ ਬਾਵਾ ਤੇ ਨਾਲ ਸਾਡਾ ਵੀਰ ਸ਼ੇਰਾ ਇਟਲੀ ਤੇ ਨਾਲ ਸਾਡੇ ਵੀਰ ਤੇਜੀ ਪੁਰਤਗਾਲ, ਹਰਸ਼ ਸਪੇਨ, ਗਗਨ ਮਨੌਲੀ ਐਲਾਨ ਕਰਦੇ ਆ ਵੀ ਇਧਰਲੇ ਪਾਸੇ ਮਾਮੂਪੁਰ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ, ਓਨੇ 5-5 ਹਜ਼ਾਰ ਦੇ ਨਾਲ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਸ਼ੀਰੇ ਦੀ ਰੇਡ ਤੇ ਗੱਲ ਕੜਿਆਣੇ ਵਾਲਾ ਓਮ ਕਰਦਾ ਹੋਇਆ।
1000 ਦੀ ਕਹਿੰਦੇ ਦੂਜੀ ਰੇਡ ਹੈ। ਤਰਲੋਚਨ ਤੋਚੀ USA, Amrik ਮੁੰਡੀ ਕੈਨੇਡਾ, ਉਹਨਾਂ ਵੱਲੋਂ ਕੱਦੋਂ ਵਾਲੇ ਭਰਾ ਪਹੁੰਚੇ ਹੋਏ ਆ, ਕਲੱਬ ਦੀ ਵੀ ਮਾਲੀ ਸਹਾਇਤਾ ਕੀਤੀ ਹੈ। ਆਹ ਦੇਖਦੇ 1000, 1000, ਸ਼ੀਰੇ ਦੀ ਅਗਲੀਆਂ ਤਿੰਨ ਰੇਡਾਂ 2100 ਦੀਆਂ। ਨੰਦੂ ਯੂਕੇ ਵੱਲੋਂ ਕਹਿੰਦੇ 2100 ਦੀਆਂ ਪੈਣਗੀਆਂ ਉਹਨਾਂ ਦੇ ਪਰਿਵਾਰ ਵੱਲੋਂ। ਆ 1000 ਗੌਰਵ ਚੀਮਾ ਪੁੱਜਿਆ ਕਹਿੰਦੇ ਟੀਮ ਲੈ ਕੇ, ਆ 1000 ਲੈ ਜੀ ਸ਼ੀਰੇ ਦਾ।
ਸੂਬੇਦਾਰ ਸੁਖਦੇਵ ਸਿੰਘ ਜੀ ਕਹਿੰਦੇ ਮਾਨਕੀ ਵਾਲੇ ਗੋਪੀ ਦਾ ਜੱਫਾ 1000 ਦਾ ਹੋਵੇਗਾ। ਮਾਨਕੀ ਵਾਲੇ ਗੋਪੀ ਦਾ ਜੱਫਾ 1000 ਦਾ ਹੋਵੇਗਾ ਮੇਰੇ ਵੀਰੋ। ਔਰ ਸਾਹਮਣੇ ਵੇਖਦੇ ਵੀ ਇਸ ਵੇਲੇ ਦੁੱਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਔਰ ਦੂਜੇ ਪਾਸੇ ਕਹਿੰਦੇ ਚਾਰ ਜਾਫੀਆਂ ਵਿੱਚੋਂ ਫਿਰ ਇਸ ਵੇਲੇ ਕੋਸ਼ਿਸ਼ ਅਮਰਤ ਹੈ ਬਰਸਾਲਪੁਰ ਦੀ ਧਰਤੀ ਦਾ, ਪਰ ਇਸ ਵੇਲੇ ਨੰਬਰ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਜੁੜ ਗਿਆ ਹੈ। ਨੰਦੂ ਯੂਕੇ ਵੱਲੋਂ 2100 ਦੀ ਪਹਿਲੀ ਕਬੱਡੀ ਪੈ ਰਹੀ ਹੈ।
ਲਾ 2100 ਦੀ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕਹਿੰਦੇ ਸ਼ੀਰਾ, ਚੱਕ ਅਲੀ ਸ਼ੇਰ ਪਿੰਡ ਦਾ, ਜ਼ਿਲ੍ਹੇ ਮਾਨਸੇ ਦਾ, ਨੰਦੂ ਯੂਕੇ ਵੱਲੋਂ ਵੱਡੇ ਮਾਨ ਸਨਮਾਨ। ਚਾਹੇ ਜੱਫਾ ਲੱਗ ਜਾਵੇ, ਚਾਹੇ ਕਹਿੰਦੇ ਰੇਡਾਂ ਪੈ ਰਹੀਆਂ ਮੇਰੇ ਪੰਜਾਬੀ ਵੀਰੋ, ਵੱਡੇ ਮਾਣ ਬਖਸ਼ਦਾ ਭਰਾ ਸਾਡਾ। ਤਾਂ ਇਧਰਲੇ ਪਾਸੇ ਸ਼ੀਰੇ ਦੀ ਰੇਡ ਦੇ ਉੱਪਰ ਵੇਖਾਂਗੇ ਵੀ ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਮੈਨੂੰ ਲੱਗਦਾ ਵੀ ਹੁਣ ਜਗਨਾ ਇਸ ਵੇਲੇ ਕਰਦਾ ਕੋਸ਼ਿਸ਼ ਤੇ ਜਾਂ ਫਿਰ ਆਹ ਬਿੱਲੇ ਵਰਗੇ ਚਾਰ ਖਿਡਾਰੀਆਂ ਦੇ ਵਿੱਚੋਂ ਨੰਬਰ ਕਹਿੰਦੇ ਇਸ ਵੇਲੇ ਸ਼ੀਰੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਕਹਿੰਦੇ ਅਮਨਾ ਇਸ ਵੇਲੇ ਫੇਰ ਤਿਆਰ ਬਰ ਤਿਆਰ ਹੈ ਮੇਰੇ ਪੰਜਾਬੀ ਵੀਰੋ। ਚਾਰ ਖਿਡਾਰੀ ਬਿਲਕੁਲ ਤਿਆਰੀ ਦੇ ਵਿੱਚ ਖੜੇ ਆ। ਇੱਕ ਕੰਨੀ ਦੇ ਉੱਪਰ ਕਹਿੰਦੇ ਮਾਨਕੀ ਵਾਲਾ ਗੋਪੀ ਲੱਗਿਆ ਹੋਇਆ ਹੈ, ਜਿਹੜਾ ਖੇਡਿਆ ਕਹਿੰਦੇ 2025 ਦੇ ਵਿੱਚ ਬਾਈਕ ਆਟੋ ਸਪੋਰਟਸ ਕਲੱਬ ਹਮਿਲਟਨ ਦੀ ਟੀਮ ਦੇ ਵਾਸਤੇ। ਮਾਣ ਕਰਦਾ ਬਬਲੂ ਕੁਰੂਕਸ਼ੇਤਰ ਇਸ ਖਿਡਾਰੀ ਦੇ ਉੱਪਰ। ਪਰ ਇਧਰਲੇ ਪਾਸੇ 2 ਨੰਬਰ ਤੋਂ ਆਹ ਵੱਜਦੀਆਂ ਧੌਲ ਧੱਫਾ। ਇਸ ਵੇਲੇ ਦੇਖੋ ਵੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਰਾਉਂਦਾ ਹੋਇਆ ਬੱਲੇ ਬੱਲੇ। ਇਸ ਵੇਲੇ ਬਰਸਾਲਪੁਰੀਆ ਭੇਲੂ ਮੇਰੇ ਪੰਜਾਬੀ ਵੀਰਿਓ, ਇਹਨਾਂ ਕਹਿੰਦੇ ਭਾਮ ਦੇ ਕੱਪ ਦੇ ਉੱਪਰ 2.5-2.5 ਲੱਖ ਦੇ ਜੱਫੇ ਲਾਏ ਆ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਭੇਲੂ ਆ ਬਰਸਾਲਪੁਰੀਆ, ਇਸ ਵੇਲੇ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਗੌਰਵ ਚੀਮਾ ਪੁੱਜਿਆ ਹੋਇਆ ਹੈ। ਲੈ ਵੀ ਗੌਰਵ, ਤੇਰਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਸ਼ੀਰਾ ਤਿਆਰ ਬਰ ਤਿਆਰ ਹੈ।
2100 ਦੀ ਕਹਿੰਦੇ ਦੂਜੀ ਰੇਡ ਇਸ ਵੇਲੇ ਮੈਦਾਨ ਦੇ ਵਿੱਚ ਪਈ ਹੋਈ ਹੈ। ਜਾਫੀ ਚਾਰ ਸਾਹਮਣੇ ਪੂਰੀ ਤਿਆਰੀ ਵਿੱਚ ਨੇ ਕਿ ਮੁੜਕੋ ਮੁੜਕੀ ਹੋ ਕੇ ਲੱਗ ਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹੀ ਜਵਾਨੀ ਗਰਮ ਖੂਨ ਤੇ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਸ਼ੀਰਾ ਨਾਂ ਵੀ ਕਹਿੰਦੇ ਬਹੁਤ ਵੱਡਾ ਹੈ। ਕਦੇ ਬੁੱਘੀਪੁਰੀਏ ਸ਼ੀਰੇ ਦੀਆਂ ਗੱਲਾਂ, ਕਦੇ ਜਰਗੜੀ ਵਾਲੇ ਸ਼ੀਰੇ ਦੀਆਂ ਗੱਲਾਂ, ਕਦੇ ਕਦੇ ਸ਼ੀਰੇ ਹਠੂਰ ਦੀਆਂ ਗੱਲਾਂ। ਸ਼ੀਰੇ ਬੜੇ ਮਸ਼ਹੂਰ ਨੇ ਮੇਰੇ ਵੀਰੋ ਖੇਡ ਕਬੱਡੀ 'ਚ, ਕਦੇ ਧੂਰਕੋਟੀਏ ਸ਼ੀਰੇ ਦੀਆਂ ਗੱਲਾਂ। ਪਰ ਆਹ ਦੁੱਲਾ ਮਾਮੂਪੁਰੀਆ, ਇੱਕ ਦੁੱਲਾ ਪਹਿਲਾਂ ਉਹ ਕਹਿੰਦੇ ਵੀ ਕਬੱਡੀ ਪਾ ਕੇ ਗਿਆ ਹੈ, ਪਰ ਆਹ ਦੁੱਲਾ ਮਾਮੂਪੁਰੀਆ, ਦੁੱਲੇ ਬੜੇ ਮਸ਼ਹੂਰ ਨੇ, ਸ਼ੀਰੇ ਬੜੇ ਮਸ਼ਹੂਰ ਨੇ, ਕਾਲੇ ਬੜੇ ਮਸ਼ਹੂਰ ਨੇ, ਗੋਪੀ ਬੜੇ ਮਸ਼ਹੂਰ ਨੇ ਕਬੱਡੀ 'ਚ। ਆਹ ਦੁੱਲਾ ਇਸ ਵੇਲੇ ਕਹਿੰਦੇ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। 2100 ਦੀ ਤੀਜੀ ਨੰਦੂ ਯੂਕੇ ਵੱਲੋਂ ਔਰ ਇਧਰਲੇ ਪਾਸੇ ਕਬੱਡੀ ਪਾ ਕੇ ਗੱਭਰੂ ਹੁਣ ਨੰਬਰ ਜੋੜੂ ਜਾਂ ਨਹੀਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਬਈ ਵਾਧੂ ਖਿਡਾਰੀ ਪਿੱਛੇ ਰਹੋ ਭਰਾ ਬਣ ਕੇ, ਥੱਲੇ ਬਹਿ ਜਾਓ, ਨੋ ਐਕਸ਼ਨ ਪਲੇਅਰ। ਦਿੱਕਤ ਆ ਰਹੀ ਵੀਰਾਂ ਨੂੰ ਦੇਖਣ ਦੇ ਲਈ, ਮੈਂ ਬੇਨਤੀ ਕਰਦਾ। ਲਓ 2100 ਦੀ ਤੀਜੀ ਨੰਦੂ ਯੂਕੇ ਦੇ ਪਰਿਵਾਰ ਵੱਲੋਂ ਲੱਖਾਂ ਦੇ ਸਹਿਯੋਗ, ਪਿੰਡ ਦੇ ਹਰ ਇੱਕ ਕੰਮ ਦੇ ਲਈ, ਗਰੀਬਾਂ ਦੀ ਸਹਾਇਤਾ, ਗਰੀਬ ਪਰਿਵਾਰਾਂ ਦੇ ਲੜਕੀਆਂ ਦੇ ਵਿਆਹ, ਕਬੱਡੀ ਲਈ ਖੁੱਲ੍ਹਾ ਦਾਨ ਪੁੰਨ। ਲੈ ਵੀ 2100 ਦੇ ਆ ਲੈ ਰਹੇ, 2100 ਦੇ ਪਾਸੇ ਆ ਕੇ ਕਰਦੇ ਰੌਡ ਸਿਆਂ ਗੱਲ।
ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਸ ਵੇਲੇ ਮਾਮੂਪੁਰੀਆ ਦੁੱਲਾ, ਕਿ ਭਾਫਾਂ ਛੱਡੇ ਸਰੀਰ, ਨਾਮ ਲੋਕੋ ਉਹਦਾ ਬਲਵੀਰ, ਜਾਫੀਆਂ ਉੱਤੇ ਵਰ੍ਹਦਾ ਬਣ ਕੇ ਤੂਫਾਨ ਦਾ ਬੱਲੋ ਵੀ ਕਬੱਡੀ ਵਿੱਚ ਮੱਚਦਾ ਅੰਗਿਆਰ ਹੈ। ਬੱਗੇ ਪਿੰਡ ਦਾ ਦੁੱਲਾ ਵੀ, ਇੱਕ ਬੱਗੇ ਪਿੰਡ ਦਾ ਦੁੱਲਾ, ਪਰ ਇਧਰਲੇ ਪਾਸੇ ਮਾਮੂਪੁਰੀਏ ਦੀ ਰੇਡ ਦੇ ਉੱਪਰ ਆਹ ਨੌਜਵਾਨ ਕਹਿੰਦੇ ਵੱਡੇ ਵੱਡੇ, ਆਹ ਵੱਡੇ ਵੱਡੇ ਧਾਵੀਆਂ ਨੂੰ ਪਾਉਂਦਾ ਯਾਰੋ ਸੋਚੀ।
ਭੁੱਖਾ ਬੱਬਰ ਸ਼ੇਰ ਯਾਰੋ ਮਾਨਕੀ ਦਾ ਗੋਪੀ, ਭੁੱਖਾ ਬੱਬਰ ਸ਼ੇਰ ਆ ਮਾਨਕੀ ਦਾ ਗੋਪੀ। ਲੈ ਵੀ ਫੜ ਗੌਰਵ 1000, ਸੂਬੇਦਾਰ ਸਾਹਿਬ ਵੱਲੋਂ ਕਹਿੰਦੇ 1000 ਪੁੱਜ ਗਿਆ। ਅੱਜ ਫੇਰ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਦਰਸ਼ਕੋ ਦੇ ਮੈਚ ਦਾ ਸਵਾਦ ਆਇਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀ ਮਾਰ ਦਿਓ। ਬਹੁਤ ਤਕੜਾ ਮੈਚ ਇਸ।